ਜੀ, ਹੁਣ ਕੀ ਕਹੋਗੇ? ਭਗਵੰਤ ਮਾਨ ਸਰਕਾਰ ਦਾ ਸਭ ਤੋਂ ਵੱਡਾ ਯੂ ਟਰਨ ਆ ਗਿਆ ਤੇ ਸਭ ਤੋਂ ਵੱਡੇ ਭਖੇ ਹੋਏ ਮੁੱਦੇ ਤੇ ਭਗਵੰਤ ਮਾਨ ਸਰਕਾਰ ਨੇ ਯੂ ਟਰਨ ਮਾਰ ਲਿਆ। ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਮਾਘੀ ਦੇ ਮੇਲੇ ਤੇ ਇੱਕ ਬਹੁਤ ਵੱਡਾ ਦਾਅਵਾ ਕੀਤਾ ਸੀ, ਇੱਕ ਬਹੁਤ ਵੱਡਾ ਬਿਆਨ ਦਿੱਤਾ ਸੀ ਔਰ ਇੱਕਦਮ ਪਟਾਕਾ ਫਟਾਇਆ ਸੀ, ਜਦੋਂ ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਗਾਇਬ ਹੋਏ ਨੇ, ਉਹਨਾਂ ਦੇ ਵਿੱਚੋਂ 169 ਸਰੂਪ ਬੰਗਾ ਨੇੜੇ ਧਾਰਮਿਕ ਸਥਾਨ ਤੋਂ ਮਿਲ ਗਏ ਨੇ। ਉਸ ਤੋਂ ਬਾਅਦ ਪੈ ਗਿਆ ਰੌਲਾ, ਚੁਫੇਰੇ ਹੜਕੰਪ ਮਚ ਗਿਆ ਔਰ ਉੱਥੋਂ ਇਹ ਗੱਲਾਂ ਸਾਹਮਣੇ ਆਈਆਂ ਕਿ ਬਿਲਕੁਲ ਇਹ ਮੁੱਖ ਮੰਤਰੀ ਦੀ ਜਾਣਕਾਰੀ ਝੂਠੀ ਸੀ, ਗਲਤ ਸੀ, ਬਿਆਨ ਗਲਤ ਸੀ। ਉਹ ਜਿਹੜੇ ਸਰੂਪ ਉੱਥੇ ਧਾਰਮਿਕ ਸਥਾਨ ਤੇ ਗੁਰੂ ਸਾਹਿਬ ਦੇ ਹਨ, ਉਹਨਾਂ ਦਾ ਸਾਰਾ ਰਿਕਾਰਡ ਮੌਜੂਦ ਹੈ। ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਦਾ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਸੀ ਤੇ ਹੁਣ ਉੱਥੇ ਧਾਰਮਿਕ ਸਥਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਿੰਨ ਵੱਡੇ ਨੁਮਾਇੰਦੇ ਗਏ ਤੇ ਯੂ ਟਰਨ ਮਾਰ ਲਿਆ, ਬਿਆਨ ਬਦਲ ਦਿੱਤੇ। ਹੋਇਆ ਕੀ? ਰਾਤ ਨੂੰ ਉੱਥੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ, ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਜਿਹੜੇ ਮਲਵਿੰਦਰ ਕੰਗ ਹੈ, ਐਮਪੀ ਆਮ ਆਦਮੀ ਪਾਰਟੀ ਦੇ, ਉਹ ਉੱਥੇ ਗਏ ਔਰ ਉੱਥੇ ਜਾ ਕੇ ਇਹ ਕਿਹਾ ਕਿ ਮੁੱਖ ਮੰਤਰੀ ਸਾਹਿਬ ਨੂੰ ਮਿਸ ਕਮਿਊਨੀਕੇਸ਼ਨ ਹੋਈ ਸੀ, ਮਤਲਬ ਜਾਣਕਾਰੀ ਗੱਲਬਾਤ ਗਲਤ ਪਹੁੰਚੀ ਸੀ, ਇਸ ਕਰਕੇ ਉਹ ਬਿਆਨ ਦਿੱਤਾ ਗਿਆ। ਤੇ ਨਾਲ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ, ਉਹਨਾਂ ਨੇ ਉੱਥੇ ਜਾ ਕੇ ਇਹ ਕਹਿਤਾ ਵੀ ਦੇਖੋ, ਇੱਥੇ ਕੁਝ ਵੀ ਗਲਤ ਨਹੀਂ ਹੈ, ਇੱਥੇ ਸਾਰਾ ਰਿਕਾਰਡ ਦਰੁਸਤ ਪਾਇਆ ਗਿਆ, ਨਾ ਪਹਿਲਾਂ ਕੋਈ ਕਾਰਵਾਈ ਪਰਚਾ ਇਸ ਧਾਰਮਿਕ ਸਥਾਨ ਦੇ ਜਿਹੜੇ ਕਮੇਟੀ ਆ ਉਹਦੇ ਤੇ ਹੋਇਆ ਸੀ, ਨਾ ਕੋਈ ਹੋ ਰਿਹਾ ਤੇ ਨਾ ਹੋਊਗਾ। ਇਹ ਸਾਰੀ ਜਦੋਂ ਵਿਆਖਿਆ ਖਜ਼ਾਨਾ ਮੰਤਰੀ ਸਾਹਿਬ ਨੇ ਕੀਤੀ ਹੈ ਤਾਂ ਫਿਰ ਚੁਫੇਰਿਓਂ ਇਹ ਝੜੀ ਲੱਗ ਗਈ ਸੋਸ਼ਲ ਮੀਡੀਆ ਤੇ ਲੋਕਾਂ ਦੇ ਕਮੈਂਟਾਂ ਦੀ ਕਿ ਇੱਕ ਹੋਰ ਯੂ ਟਰਨ। ਪਰ ਗੱਲ ਇੱਥੇ ਹੀ ਬੰਦ ਨਹੀਂ ਨਾ ਹੁੰਦੀ। ਹੁਣ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹ ਤਾਂ ਮੰਗ ਕਰ ਰਹੀਆਂ ਮੁੱਖ ਮੰਤਰੀ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇੱਕ ਬੜਾ ਸੰਵੇਦਨਸ਼ੀਲ ਧਾਰਮਿਕ ਮੁੱਦਾ, ਪਹਿਲਾਂ ਤਾਂ 328 ਸਰੂਪ ਗੁਰੂ ਸਾਹਿਬ ਦੇ ਉਹਨਾਂ ਦਾ, ਤੇ ਫਿਰ ਉਸ ਧਾਰਮਿਕ ਸਥਾਨ ਦਾ ਜਿਹਦੇ ਬਾਰੇ ਮੁੱਖ ਮੰਤਰੀ ਨੇ ਇਹ ਮਿਸਕਮਿਊਨੀਕੇਸ਼ਨ ਕੀਤੀ ਹੈ।
ਅੱਜ ਮਿਸਕਮਿਊਨੀਕੇਸ਼ਨ ਕਹਿ ਕੇ ਖਹਿੜਾ ਛੁੱਟ ਜੇਗਾ? ਇੱਕ ਬਹੁਤ ਵੱਡਾ ਸਵਾਲ ਹੁਣ ਇੱਥੇ ਇਹ ਖੜਾ ਹੋ ਗਿਆ ਕਿ ਜੇ ਕਹਿ ਦਿੱਤਾ ਕਿ ਮਿਸਕਮਿਊਨੀਕੇਸ਼ਨ ਹੋਈ ਆ, ਗਲਤੀ ਲੱਗੀ ਹੈ, ਤਾਂ ਫਿਰ ਸਜ਼ਾ ਉਹਦੀ ਮਿਲਣੀ ਚਾਹੀਦੀ ਹੈ। ਕਿਹਨੂੰ ਗਲਤੀ ਲੱਗੀ? ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਗੱਲ ਸਮਝਣ ਤੇ ਬੋਲਣ 'ਚ ਗਲਤੀ ਲੱਗੀ ਜਾਂ ਪਿੱਛੋਂ ਜਾਣਕਾਰੀ ਦੇਣ ਵਾਲਿਆਂ ਨੇ ਗਲਤ ਕੀਤਾ? ਹੁਣ ਕਿਤੇ ਤਾਂ ਜ਼ਿੰਮੇਵਾਰੀ ਫਿਕਸ ਕਰਨੀ ਪਏਗੀ ਨਾ। ਦੇਖੋ, ਗੱਲ ਸਿੱਧੀ ਹੈ, ਇਹ ਗੱਲ ਸੱਚਮੁੱਚ ਵੱਡੀ ਹੈ। ਹੁਣ ਜਿਵੇਂ ਅਕਾਲੀ ਦਲ ਦੇ ਆਗੂ ਹੈ ਡਾਕਟਰ ਦਲਜੀਤ ਚੀਮਾ, ਉਹਨਾਂ ਨੇ ਮੰਗ ਕੀਤੀ ਹੈ ਵੀ ਮੁੱਖ ਮੰਤਰੀ ਅਸਤੀਫਾ ਦੇਵੇ। ਚਰਨਜੀਤ ਚੰਨੀ ਨੇ ਤਾਂ ਇੱਥੋਂ ਤੱਕ ਕਿਹਾ, ਸਾਬਕਾ ਮੁੱਖ ਮੰਤਰੀ ਨੇ ਮੰਗ ਕੀਤੀ ਹੈ ਮੁੱਖ ਮੰਤਰੀ ਤੇ ਪਰਚਾ ਦਰਜ ਹੋਣਾ ਚਾਹੀਦਾ। ਇਹਦੇ ਨਾਲ ਸੁਖਬੀਰ ਬਾਦਲ ਨੇ ਮੰਗ ਇਹੀ ਕੀਤੀ ਹੈ ਵੀ ਮੁੱਖ ਮੰਤਰੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਕਾਰਵਾਈ ਕਰੇਗਾ ਕਿਹੜਾ? ਬਿੱਲੀ ਦੇ ਗਲ ਟੱਲੀ ਬੰਨੇਗਾ ਕਿਹੜਾ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਖੁਦ ਨੇ, ਗ੍ਰਹਿ ਮੰਤਰੀ ਉਹ ਖੁਦ ਨੇ, ਕਿਹੜਾ ਉਹਨਾਂ ਤੇ ਪਰਚਾ ਕਰੇਗਾ? ਵੈਸੇ ਇਹ ਗੱਲ ਚਰਨਜੀਤ ਚੰਨੀ ਨੇ ਆਪੇ ਹੀ ਬੋਲ ਦਿੱਤੀ ਸੀ। ਜਦੋਂ ਉਹਨਾਂ ਨੇ ਕਾਰਵਾਈ ਤੇ ਪਰਚੇ ਦੀ ਮੰਗ ਕੀਤੀ ਸੀ, ਉਦੋਂ ਹੀ ਚਰਨਜੀਤ ਚੰਨੀ ਨੇ ਇਹ ਕਹਿਤਾ ਸੀ ਵੀ ਭਾਈ ਮੁੱਖ ਮੰਤਰੀ ਉਹ ਖੁਦ ਨੇ, ਉਹਨਾਂ ਤੇ ਪਰਚਾ ਕਿਹਨੇ ਕਰਨਾ? ਪਰ ਇੱਥੇ ਇੱਕ ਬਹੁਤ ਵੱਡਾ ਸਵਾਲ ਹੈ, ਮੁੱਖ ਮੰਤਰੀ ਇੰਨੇ ਗੈਰ ਜ਼ਿੰਮੇਵਾਰ ਬਿਆਨ ਦੇ ਕਿਵੇਂ ਜਾਂਦਾ ਹੈ? ਇਹ ਕੋਈ ਪਹਿਲਾ ਬਿਆਨ ਨਹੀਂ, ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਐਸੇ ਵੱਡੇ ਬਿਆਨ ਦਿੱਤੇ ਜਿਨ੍ਹਾਂ ਦਾ ਬਾਅਦ ਦੇ ਵਿੱਚ ਕੋਈ ਹੋਂਦ ਨਹੀਂ ਸੀ, ਕੋਈ ਜੜ ਨਹੀਂ ਸੀ, ਪਰ ਮੁੱਖ ਮੰਤਰੀ ਨੇ ਉਹ ਬਿਆਨ ਦਿੱਤੇ। ਯਾਦ ਕਰੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਵਾਰੀ ਬਿਆਨ ਦਿੱਤਾ ਸੀ ਵੀ ਜਿਹੜਾ ਗੈਂਗਸਟਰ ਗੋਲਡੀ ਬਰਾੜ ਹੈ, ਉਹ ਅਮਰੀਕਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਤੇ ਕੁਝ ਦਿਨਾਂ ਦੇ ਵਿੱਚ ਉਹਨੂੰ ਪੰਜਾਬ ਲੈ ਕੇ ਆਇਆ ਜਾਵੇਗਾ। ਨਾਲ ਮੁੱਖ ਮੰਤਰੀ ਸਾਹਿਬ ਨੇ, ਮੈਨੂੰ ਉਹ ਵਰਡਿੰਗ, ਉਹ ਸ਼ਬਦ ਯਾਦ ਨੇ, ਮੁੱਖ ਮੰਤਰੀ ਸਾਹਿਬ ਨੇ ਦਾਅਵਾ ਕਰਨ ਲੱਗਿਆ ਇਹ ਕਿਹਾ ਸੀ, "Being a head of state", ਮੈਂ ਇਹ ਗੱਲ ਦੱਸ ਰਿਹਾ। ਇੰਨਾ ਵੱਡਾ ਦਾਅਵਾ, ਤੇ ਉਹ ਦਾਅਵਾ ਝੂਠਾ ਸੀ, ਫੇਕ ਸੀ, ਗਲਤ ਸੀ। ਗੋਲਡੀ ਬਰਾੜ ਉੱਥੇ ਨਹੀਂ ਫੜਿਆ ਗਿਆ ਸੀ। ਅੱਜ ਤੱਕ ਗੋਲਡੀ ਬਰਾੜ ਨੂੰ ਫੜਨ ਤੋਂ ਬਾਅਦ ਉਹ ਗਿਆ ਕਿੱਧਰ? ਉਹਨੂੰ ਫੜ ਕੇ ਪੰਜਾਬ ਲਿਆਂਦਾ ਕਿਉਂ ਨਹੀਂ ਗਿਆ? ਹੁਣ ਉਹ ਕਿਹੜੀ ਜੇਲ੍ਹ 'ਚ ਹੈ? ਜੇ ਨਹੀਂ ਫੜਿਆ ਗਿਆ ਸੀ ਤਾਂ ਮੁੱਖ ਮੰਤਰੀ ਨੇ ਇਹ ਗੱਪ ਰੋੜ ਕਿਵੇਂ ਦਿੱਤਾ? ਇਹ ਗੱਲਾਂ ਤੇ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਬਾਅਦ 'ਚ ਹਮੇਸ਼ਾ ਚੁੱਪ ਰਹੇ ਆ। ਕਦੇ ਵੀ ਉਹਨਾਂ ਨੇ ਇਹ ਲੋੜ ਨਹੀਂ ਸਮਝੀ ਕਿ ਇਸ ਮੁੱਦੇ ਦੇ ਉੱਪਰ ਜਿਹੜਾ ਉਹ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਵੇ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਹ ਬਿਆਨ ਛੱਡਤਾ ਸੀ ਬਈ BMW ਜਿਹੜੀ ਕਾਰਾਂ ਬਣਾਉਣ ਵਾਲੀ ਬਹੁਤ ਵੱਡੀ ਕੰਪਨੀ ਹੈ, ਮੇਰੀ ਉਹਦੇ ਨਾਲ ਗੱਲਬਾਤ ਹੋ ਗਈ ਹੈ ਤੇ ਮੈਂ ਉਹਨਾਂ ਨੂੰ ਪੰਜਾਬ ਸੱਦਿਆ ਤੇ ਕੁਝ ਟਾਈਮ ਦੇ ਵਿੱਚ ਉਹ ਪੰਜਾਬ ਦੇ ਵਿੱਚ ਆ ਕੇ ਆਪਣੇ ਵੱਡੇ ਵੱਡੇ ਪ੍ਰੋਜੈਕਟ ਲਾਉਣਗੇ ਤੇ ਪੰਜਾਬ ਦੇ ਲੋਕਾਂ ਨੂੰ ਇੱਥੇ ਰੋਜ਼ਗਾਰ, ਇੱਥੇ ਨੌਕਰੀਆਂ ਦੇਣਗੇ। ਬਿਆਨ ਦੇ ਦਿੱਤਾ। BMW ਦੇ ਮੁੱਦੇ ਤੇ ਉਦੋਂ ਹੀ ਚੁਫੇਰਿਓਂ ਇਹ ਗੱਲ ਆਉਣ ਲੱਗ ਪਈ ਸੀ ਵੀ ਮੁੱਖ ਮੰਤਰੀ ਝੂਠ ਬੋਲ ਰਹੇ ਆ, ਇਦਾਂ ਦੀ ਕੋਈ ਗੱਲ ਨਹੀਂ। ਪਰ ਤੁਸੀਂ ਦੇਖ ਲਓ, ਸਾਲ ਬੀਤ ਗਏ ਦੋ, ਅੱਜ ਤੱਕ BMW ਨਾ ਪੰਜਾਬ 'ਚ ਆਈ ਹੈ, ਨਾ ਉਹਨਾਂ ਨੇ ਕੋਈ ਪ੍ਰੋਜੈਕਟ ਲਾਇਆ, ਨਾ ਪੰਜਾਬ 'ਚ ਕੋਈ ਰੁਜ਼ਗਾਰ ਮਿਲਿਆ। ਇਸ ਤਰ੍ਹਾਂ ਦੇ ਹੋਰ ਕਿੰਨੇ ਸਾਰੇ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਛੱਡੇ ਜਿਹੜੇ ਝੂਠੇ ਨਿਕਲੇ। ਔਰ ਹੁਣ ਆਹ ਬਿਆਨ ਦੇ ਦਿੱਤਾ ਮੁੱਖ ਮੰਤਰੀ ਸਾਹਿਬ ਨੇ ਬਈ 328 ਸਰੂਪਾਂ ਚੋਂ 169 ਸਰੂਪ ਮਿਲ ਗਏ ਨੇ, ਜਿਨ੍ਹਾਂ ਦੇ ਵਿੱਚੋਂ 139 ਦਾ ਕੋਈ ਰਿਕਾਰਡ ਮਿਲ ਹੀ ਨਹੀਂ ਰਿਹਾ। ਹੁਣ ਉਹਦੇ ਉੱਪਰ ਵੀ ਆਮ ਆਦਮੀ ਪਾਰਟੀ ਨੇ ਕਹਿਤਾ ਵੀ ਉਹ ਤਾਂ ਮਿਸਕਮਿਊਨੀਕੇਸ਼ਨ ਸੀ। ਹਾਂ, ਮੁੱਖ ਮੰਤਰੀ ਸਾਹਿਬ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਦਵੇ, ਜੇ ਉਹ ਮਿਸਕਮਿਊਨੀਕੇਸ਼ਨ ਸੀ ਤੇ ਉਹ ਹੋਈ ਕਿੱਥੇ ਆ? ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਗੱਲ ਨੂੰ ਸਮਝਣ ਦੇ ਵਿੱਚ ਗਲਤੀ ਕੀਤੀ ਹੈ ਜਾਂ ਉਹਨਾਂ ਨੂੰ ਪਿੱਛੋਂ ਅਫਸਰਾਂ ਦੇ ਦੱਸਣ ਵਿੱਚ ਗਲਤੀ ਹੋਈ ਹੈ? ਫਾਲਟ ਕਿੱਥੇ ਹੈ? ਜਿੱਥੇ ਫਾਲਟ ਹੈ ਉੱਥੇ ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਧਾਰਮਿਕ ਮਾਮਲਾ ਛੋਟਾ ਮਾਮਲਾ ਤੇ ਹੈ ਨਹੀਂ। ਗੁਰੂ ਸਾਹਿਬ ਦੇ ਇੱਕ ਸਰੂਪ ਦਾ ਮਾਮਲਾ ਵੀ ਸਿੱਖ ਸੰਗਤਾਂ ਦੇ ਲਈ ਵੱਡੀ ਗੱਲ ਹੋ ਜਾਂਦਾ ਹੈ, ਪਰ 328 ਸਰੂਪਾਂ ਦਾ ਮਾਮਲਾ ਹੋਵੇ, ਉਹਨਾਂ ਚੋਂ 169 ਸਰੂਪ ਮਿਲਣ ਦਾ ਮਾਮਲਾ ਹੋਵੇ, ਤਾਂ ਫਿਰ ਮੁੱਖ ਮੰਤਰੀ ਬਾਅਦ ਦੇ ਵਿੱਚ ਕਹਿ ਦੇਣ ਵੀ ਉਹ ਤਾਂ ਮਿਸਕਮਿਊਨੀਕੇਸ਼ਨ ਸੀ, ਉਹ ਤਾਂ ਬਿਆਨ ਠੀਕ ਨਹੀਂ ਸੀ। ਇੰਨਾ ਗੈਰ ਜ਼ਿੰਮੇਵਾਰ ਰਵੱਈਆ ਮੁੱਖ ਮੰਤਰੀ ਦਾ ਕਿਵੇਂ ਹੋ ਸਕਦਾ? ਲਾਜ਼ਮੀ ਤੌਰ ਤੇ ਇਹਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਔਰ ਨਾਲ ਦੀ ਨਾਲ ਇਕੱਲੇ ਮੁੱਖ ਮੰਤਰੀ ਦੀ ਨਹੀਂ, ਜਿਹੜੀ ਉਹ ਜਾਂਚ ਕਰਨ ਵਾਲੀ ਕਮੇਟੀ ਹੈ, ਜਿਹੜੀ ਸਿੱਟ ਬਣਾਈ ਹੈ, ਜਿਹੜੀ ਜਾਂਚ ਕਰ ਰਹੀ ਹੈ, ਉਹਦੇ ਤੇ ਵੀ ਸਵਾਲ ਨੇ ਵੀ ਉਹਨੇ ਇਹੋ ਜਿਹੀ ਕੱਚੀ ਜਾਂਚ ਕੀਤੀ ਕਿ ਮੁੱਖ ਮੰਤਰੀ ਕੋਲ ਗਲਤ ਜਾਣਕਾਰੀ ਪਹੁੰਚ ਗਈ, ਕਿ ਐਦਾਂ ਦੀ ਹੀ ਜਾਂਚ ਚੱਲ ਰਹੀ ਹੈ? ਅਗਲਾ ਸਵਾਲ ਇਹ ਵੀ ਹੈ, ਜਾਂਚ ਟੀਮ ਨੇ, ਸਿੱਟ ਨੇ ਮੁਕੰਮਲ ਰਿਪੋਰਟ ਕਰਨ ਤੋਂ ਪਹਿਲਾਂ ਪਹਿਲਾਂ ਕਿਸੇ ਨੂੰ ਜਾਣਕਾਰੀ ਨਹੀਂ ਦੇਣੀ ਹੁੰਦੀ, ਤਾਂ ਉਹ ਜਾਣਕਾਰੀ ਐਦਾਂ ਕਿਉਂ ਪਹੁੰਚਾ ਰਹੀ ਹੈ? ਜਿਵੇਂ ਮੁੱਖ ਮੰਤਰੀ ਨੇ ਸਟੇਜ ਤੇ ਖੜ੍ਹ ਕੇ ਤੇ ਕੇਜਰੀਵਾਲ ਸਟਾਈਲ ਦੇ ਵਿੱਚ ਬੋਲਿਆ ਵੀ ਵੇਖੋ ਜੀ, ਮੇਰੇ ਕੋਲ ਜਾਣਕਾਰੀ ਹੁਣੇ-ਹੁਣੇ ਅਫਸਰਾਂ ਨੇ ਦਿੱਤੀ ਹੈ ਬਈ 169 ਸਰੂਪ ਮਿਲ ਗਏ ਨੇ। ਐਵੇਂ ਕੇਜਰੀਵਾਲ ਸਾਹਿਬ ਕਰਦੇ ਹੁੰਦੇ ਸੀ ਦਿੱਲੀ 'ਚ ਵੀ ਮੇਰੇ को अभी अभी अफसरों ने जानकारी दी है तो ਮੇਰੇ ਮੋਬਾਈਲ 'ਤੇ ਮੈਸੇਜ ਆਇਆ ਹੈ। ਐ ਹੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਹੁਣੇ-ਹੁਣੇ ਮੈਨੂੰ ਅਫਸਰਾਂ ਨੇ ਜਾਣਕਾਰੀ ਦਿੱਤੀ ਹੈ। ਹੁਣ ਕਿਸੇ ਤੇ ਤਾਂ ਜਵਾਬਦੇਹੀ ਬਣਦੀ ਹੈ, ਕਿਸੇ ਦਾ ਕਸੂਰ ਤਾਂ ਹੈ ਨਾ ਇਸ ਸਾਰੇ ਕੁਝ ਦੇ ਵਿੱਚ, ਜਿੰਨਾ ਇਹ ਖਿਲਾਰਾ ਪਿਆ। ਮੈਂ ਇੱਕ ਚੈਨਲ ਤੇ ਕੱਲ੍ਹ ਸੁਣ ਰਿਹਾ ਸੀ, ਇੱਕ ਚੈਨਲ ਬੀਬੀਆਂ ਦੇ ਬਿਆਨ ਲੈ ਰਿਹਾ ਸੀ ਉੱਥੇ, ਜਿਹੜੀਆਂ ਸੰਗਤ ਦੇ ਰੂਪ ਚ ਆ ਰਹੀਆਂ। ਲੋਕਾਂ ਦੀ ਉੱਥੇ ਸ਼ਰਧਾ ਉਸ ਧਾਰਮਿਕ ਸਥਾਨ ਨਾਲ ਵੱਡੇ ਪੱਧਰ ਤੇ ਜੁੜੀ ਹੈ। ਸ਼ਰਧਾ ਦਾ ਮਾਮਲਾ ਕੀ ਹੈ, ਇਹ ਤੇ ਅਲੱਗ-ਅਲੱਗ ਵਿਚਾਰ ਆ ਅਲੱਗ-ਅਲੱਗ ਲੋਕਾਂ ਦੇ, ਪਰ ਬੀਬੀਆਂ ਇਹ ਕਹਿ ਰਹੀਆਂ ਸੀ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੀਆਂ ਔਰ ਇਹ ਜਿਹੜਾ ਕੁਝ ਮੁੱਖ ਮੰਤਰੀ ਨੇ ਕਿਹਾ, ਇੱਕ ਕਹਿੰਦੀ ਮਾਫੀ ਮੰਗੇ, ਦੂਜੀ ਨੇ ਤਾਂ ਗੱਲ ਬਾਹਲੀ ਵੱਡੀ ਕਰਤੀ, ਚਲੋ ਮੈਂ ਇੱਥੇ ਨਹੀਂ ਬੋਲਦਾ। ਪਰ ਜੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਿੰਨ ਜ਼ਿੰਮੇਵਾਰ ਨੁਮਾਇੰਦੇ ਗਏ ਨੇ ਉੱਥੇ, ਤਾਂ ਉਹ ਸਿਰਫ ਸਿਆਸੀ ਨੁਕਸਾਨ ਕਰਕੇ ਗਏ। ਆਮ ਆਦਮੀ ਪਾਰਟੀ ਦਾ MLA doctor Sukhwinder ਸੁੱਖੀ, ਜਿਹੜਾ ਦੂਜੀ ਪਾਰਟੀ ਚੋਂ ਆਮ ਆਦਮੀ ਪਾਰਟੀ 'ਚ ਆਇਆ ਹੋਇਆ, ਉਹਨੇ ਪਿਛਲੇ ਦਿਨੀ ਦੋ ਵੱਡੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਇੱਕ ਅਹੁਦਾ ਜਿਹੜਾ ਉਹਨੂੰ ਕੈਬਨਿਟ ਰੈਂਕ ਦਿੱਤਾ ਹੋਇਆ ਸੀ, ਦੂਜਾ ਅਹੁਦਾ ਜਿਹੜਾ ਉਹਨੂੰ ਚੇਅਰਮੈਨ ਵੇਅਰ ਹਾਊਸ ਦਾ ਬਣਾਇਆ ਹੋਇਆ ਸੀ। ਉਹਨਾਂ ਦੋਨਾਂ ਤੋਂ MLA Sukhwinder ਸੁੱਖੀ ਨੇ ਅਸਤੀਫਾ ਦੇ ਦਿੱਤਾ, ਉਹ ਰੋਸ ਵਜੋਂ ਬਈ ਇੰਨਾ ਗਲਤ ਬਿਆਨ ਕਿਉਂ ਦਿੱਤਾ ਗਿਆ ਜਿਹਦੇ ਨਾਲ ਇੰਨਾ ਰੌਲਾ ਪਿਆ। ਉਸ ਤੋਂ ਬਾਅਦ ਉੱਥੇ ਆਮ ਆਦਮੀ ਪਾਰਟੀ ਦੇ ਕੁਝ ਹੋਰ ਅਹੁਦੇਦਾਰ ਆ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਅਸਤੀਫਾ ਦਿੱਤਾ ਵੀ ਸਾਨੂੰ ਨਹੀਂ ਮਨਜ਼ੂਰ ਇਹ। ਫਿਰ ਜਿਵੇਂ ਉਸ ਧਾਰਮਿਕ ਸਥਾਨ ਤੇ ਚਰਨਜੀਤ ਚੰਨੀ ਗਿਆ, ਚਰਨਜੀਤ ਚੰਨੀ ਨੇ ਜਾ ਕੇ ਬਹੁਤ ਨਿਖੇਧੀ ਕੀਤੀ ਆ ਉੱਥੇ। ਚਰਨਜੀਤ ਚੰਨੀ ਨੇ ਕਿਹਾ ਵੀ ਇਹ ਇੱਥੇ ਸਭ ਕੁਝ ਠੀਕ ਆ, ਬੜਾ ਸੋਹਣਾ ਪ੍ਰਬੰਧ ਹੈ, ਲਗਾਤਾਰ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਔਰ ਇੱਥੇ ਇਹ ਕਹਿ ਦੇਣਾ ਵੀ ਗੜਬੜ ਪਾਈ ਗਈ ਹੈ, ਇਹ ਮੁੱਖ ਮੰਤਰੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਸੁਖਬੀਰ ਬਾਦਲ ਗਿਆ, ਉਹਨੇ ਜਾ ਕੇ ਇਹ ਗੱਲਾਂ ਕੀਤੀਆਂ ਬਈ ਇਹ ਗਲਤ ਜੋ ਕੁਝ ਮੁੱਖ ਮੰਤਰੀ ਨੇ ਕਿਹਾ ਵੀ ਇਹ ਗਲਤ ਹੋਇਆ। ਉਸ ਤੋਂ ਬਾਅਦ ਜਦ ਹੁਣ ਆਮ ਆਦਮੀ ਪਾਰਟੀ ਦੀ ਟੀਮ ਉੱਥੇ ਗਈ ਹੈ, ਜ਼ਿੰਮੇਵਾਰ ਵੱਡੇ ਅਹੁਦਿਆਂ ਵਾਲੀ, ਤਾਂ ਮੈਨੂੰ ਲੱਗਦਾ ਕਿ ਇਹ ਜ਼ਿੰਮੇਵਾਰੀ ਨਾਲੋਂ ਮਜਬੂਰੀ ਵੱਧ ਹੈ। ਜੇਕਰ ਆਮ ਆਦਮੀ ਪਾਰਟੀ ਸੁਹਿਰਦ ਸੀ ਤਾਂ ਆਮ ਆਦਮੀ ਪਾਰਟੀ ਨੂੰ ਉਸੇ ਦਿਨ ਦਾ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਸੀ, ਉਸੇ ਦਿਨ ਦਾ ਆਮ ਆਦਮੀ ਪਾਰਟੀ ਨੂੰ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਸੀ। ਅੱਜ ਹੁਣ ਜੇਕਰ ਆਮ ਆਦਮੀ ਪਾਰਟੀ ਇਹ ਕਹਿੰਦੀ ਵੀ ਹੈ ਜਿਵੇਂ ਉਹਨਾਂ ਨੇ ਕਿਹਾ, ਤਾਂ ਇਹ ਗੱਲ ਮਜਬੂਰੀ ਵੱਧ ਜਾਪਦੀ ਹੈ ਤੇ ਜ਼ਿੰਮੇਵਾਰੀ ਘੱਟ ਜਾਪਦੀ ਹੈ। ਮੇਰੇ ਖਿਆਲ ਦੇ ਨਾਲ ਮਾਘੀ ਦੇ ਦਿਹਾੜੇ ਬੀਤੇ ਨੂੰ ਹਫਤਾ ਹੋ ਗਿਆ, ਹਫਤੇ ਬਾਅਦ ਇਹ ਸਪਸ਼ਟੀਕਰਨ ਦੇਣਾ ਵੀ ਉਹ ਮਿਸਕਮਿਊਨੀਕੇਸ਼ਨ ਹੋਈ ਹੈ, ਕਿਉਂ ਇੰਨੇ ਦਿਨ ਕੀ ਉਡੀਕ ਰਹੇ ਸੀ? ਅੱਜ ਜਦੋਂ ਸਾਰਾ ਮਾਹੌਲ ਖਿਲਾਫ ਹੋ ਗਿਆ ਤਾਂ ਇਹ ਉਦਾਂ ਦੀ ਗੱਲ ਜਾਪਦੀ ਹੈ ਜਿਵੇਂ ਦਿੱਲੀ ਅੰਦੋਲਨ ਵੇਲੇ ਅਕਾਲੀ ਦਲ ਨੇ ਅਖੀਰ ਤੇ ਉਦੋਂ ਅਸਤੀਫੇ ਦਿੱਤੇ ਸੀ ਜਦੋਂ ਸਾਰੇ ਪਾਸੋਂ ਮਾਹੌਲ ਫਸ ਗਿਆ ਸੀ, ਜਦੋਂ ਵਿਰੋਧਤਾ ਵੱਡੀ ਸ਼ੁਰੂ ਹੋ ਗਈ ਸੀ। ਤਾਂ ਫਿਰ ਅੱਜ ਤੱਕ ਲੋਕ ਕਹਿੰਦੇ ਨੇ ਵੀ ਉਹ ਅਸਤੀਫੇ ਮਜਬੂਰੀ 'ਚ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਅੱਜ ਜੇ ਹਰਪਾਲ ਚੀਮਾ ਖਜ਼ਾਨਾ ਮੰਤਰੀ ਜਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਉੱਥੇ ਗਏ ਨੇ ਤਾਂ ਉਹ ਜ਼ਿੰਮੇਵਾਰੀ ਨਹੀਂ ਹੈ, ਉਹ ਮਜਬੂਰੀ ਹੈ। ਜ਼ਿੰਮੇਵਾਰਤਾ ਉਹ ਹੁੰਦੀ ਹੈ ਜਦੋਂ ਵਿਅਕਤੀ ਤੁਰੰਤ ਕਿਸੇ ਗੱਲ ਦਾ ਨੋਟਿਸ ਲਵੇ ਔਰ ਬਣਦੀ ਗਲਤੀ ਤੁਰੰਤ ਮੰਨੇ, ਉਹ ਹੈ ਜ਼ਿੰਮੇਵਾਰੀ ਤੇ ਜ਼ਿੰਮੇਵਾਰਤਾ। ਪਰ ਇਹ ਜ਼ਿੰਮੇਵਾਰੀ ਨਹੀਂ ਜਿਹੜੀ ਹੁਣ ਨਿਭਾਈ ਜਾ ਰਹੀ ਹੈ। ਦੂਜੇ ਪਾਸੇ ਸਵਾਲ ਹੋਰ ਵੀ ਖੜ੍ਹੇ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਅਕਾਲ ਤਖਤ ਦੇ ਉੱਪਰ ਮੁੱਖ ਮੰਤਰੀ ਦੀ ਪੇਸ਼ੀ ਹੋਈ ਹੈ ਔਰ ਜਿਹੜੇ ਮੁੱਦਿਆਂ ਦੇ ਉੱਪਰ ਮੁੱਖ ਮੰਤਰੀ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ, ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਕਾਲ ਤਖਤ ਬਾਰੇ ਬਿਆਨ ਦਿੱਤੇ, ਬਾਅਦ ਦੇ ਵਿੱਚ ਉਹਨਾਂ ਬਿਆਨਾਂ ਤੋਂ ਆਪਣੇ ਬਿਆਨ ਬਦਲੇ, ਉਹ ਸਾਰਾ ਕੁਝ ਸਵਾਲਾਂ ਦੇ ਘੇਰੇ 'ਚ। ਮੁੱਖ ਮੰਤਰੀ ਸਾਹਿਬ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਜਦੋਂ ਸੱਦਿਆ ਤਾਂ ਉਦੋਂ ਉਹਨਾਂ ਨੇ ਇਹ ਕਿਹਾ ਵੀ ਮੇਰੀ ਉੱਥੋਂ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ, ਮੇਰੀ ਮੰਗ ਆ। ਬਾਅਦ ਦੇ ਵਿੱਚ ਉਹਨਾਂ ਨੇ ਇਹ ਆਪਣੀ ਮੰਗ ਛੱਡਤੀ। ਦੇਖੋ, ਸਭ ਸਿਆਸੀ ਗਿਣਤੀਆਂ ਮਿਣਤੀਆਂ ਚੋਂ ਕੀਤਾ ਜਾ ਰਿਹਾ ਹੈ। ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਇੰਜ ਹੀ ਕਰ ਰਹੀਆਂ ਨੇ। ਮੈਂ ਤਾਂ ਇਹ ਵੀ ਕਹੂੰਗਾ, ਜਿਹੜੀਆਂ ਪਾਰਟੀਆਂ ਉੱਥੇ ਬੰਗਾ ਜਿਹੜਾ ਰਾਜਾ ਸਾਹਿਬ ਧਾਰਮਿਕ ਸਥਾਨ ਹੈ, ਉੱਥੇ ਜਾ ਕੇ ਜਿਹੜੀਆਂ ਵਿਰੋਧੀ ਪਾਰਟੀਆਂ ਬੋਲ ਰਹੀਆਂ ਨੇ, ਹੈ ਤੇ ਉਹ ਵੀ ਸਿਆਸਤ, ਉਹ ਵੀ ਸਿਆਸਤ ਕਰਕੇ ਹੀ ਹੈ। 2027 ਦੀਆਂ ਚੋਣਾਂ ਸਿਰ ਤੇ ਖੜ੍ਹੀਆਂ ਨੇ। ਹਰ ਪਾਰਟੀ, ਹਰ ਧਾਰਮਿਕ, ਹਰ ਜਾਤੀ, ਹਰ ਇਸ ਤਰ੍ਹਾਂ ਦੇ ਮੁੱਦੇ ਦਾ ਫਾਇਦਾ ਉਠਾਉਣਾ ਚਾਹੁੰਦੀ ਹੁੰਦੀ ਹੈ। ਸਦੀਆਂ ਤੋਂ ਸਾਡੇ ਲੋਕਾਂ ਨਾਲ ਇੰਜ ਕੀਤਾ ਜਾਂਦਾ ਰਿਹਾ। ਦੇਖੋ, ਹਰ ਇੱਕ ਪਾਰਟੀ ਨੇ ਅੱਜ ਤੱਕ ਜਾਤ, ਧਰਮ, ਫਿਰਕੇ, ਭਾਸ਼ਾ, ਪ੍ਰਾਂਤਵਾਦ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਹੈ। ਪਰ ਸਵਾਲ ਲਾਸਟ ਤੇ ਮੇਰਾ ਇਹ ਆ, ਮਿਸਕਮਿਊਨੀਕੇਸ਼ਨ ਜਿੱਥੇ ਹੋਈ, ਕੀ ਉੱਥੇ ਕਾਰਵਾਈ ਹੋਏਗੀ? ਚਾਹੇ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਸਮਝਣ ਚ ਮਿਸਕਮਿਊਨੀਕੇਸ਼ਨ ਹੋਈ ਹੈ ਉੱਥੇ, ਤੇ ਚਾਹੇ ਮਿਸਕਮਿਊਨੀਕੇਸ਼ਨ ਕਿਤੇ ਹੋਰ ਹੋਈ ਆ ਉੱਥੇ, ਕਾਰਵਾਈ ਤਾਂ ਚਾਹੀਦੀ ਹੈ ਨਾ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ।